Ludhiana ਦੇ ਜਨਕਪੁਰੀ ਚੌਂਕੀ ਦੇ ਬਾਹਰ ਮੌਜੂਦ ਆ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਅ, ਇੱਥੇ ਪ੍ਰ- ਅ, ਪ੍ਰਦਰਸ਼ਨਕਾਰੀ ਮੌਜੂਦ ਨੇ, ਜਿਹੜਾ ਕਿ ਹਾਲਾਂਕਿ ਲਿੰਕ ਰੋਡ ਵੀ ਜਿਹੜੀ ਕੀ ਹੈ ਜਾਮ ਕੀਤੀ ਗਈ ਸੀਗੀ। ਹਾਂ, ਉੱਤੇ ਮੌਕੇ ਤੇ ਵੱਡੇ ਅਧਿਕਾਰੀ ਪਹੁੰਚਦੇ ਨੇ ਤੇ ਗੱਲਬਾਤ ਹੁੰਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੱਲਬਾਤ ਅਨੁਸਾਰ ਵੱਡੇ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਅਲੱਗ-ਅਲੱਗ ਐਂਗਲਾਂ ਤੋਂ ਜਿਹੜੀ ਕੀ ਹੈ ਛਾਣਬੀਨ ਕੀਤੀ ਜਾਏਗੀ, ਸੀਸੀਟੀਵੀ ਖੰਗਾਲੇ ਜਾਣਗੇ, ਦੇਖਣਾ ਹੋਏਗਾ ਕਿ ਇਸ ਕੇਸ ਦੇ ਵਿੱਚ ਅ, ਧਾਰਮਿਕ ਦੀ ਬੇਅਦਬੀ ਕੀਤੀ ਗਈ ਹੈ ਜਾਂ ਅਸਲ ਦੇ ਵਿੱਚ ਪੇੜ ਕੱਟਣ ਦਾ ਮਾਮਲਾ ਜਿਹੜਾ ਕੀ ਹੈ ਇਹ ਹੈਗਾ ਵਾ। ਤੇ ਦੋਨੋਂ ਧਿਰ ਆਪਸ ਦੇ ਵਿੱਚ ਅ, ਜਿਹੜੀ ਦੂ- ਪਹਿਲੀ ਧਿਰ ਪਾਰਟੀ ਹੈ, ਜਿਹੜਾ ਕਿ ਗਣੇਸ਼ ਉਤਸਵ ਦੇ ਜਾਂ ਉਹਨਾਂ ਦਾ ਕਹਿ ਉਹਨਾਂ ਦਾ ਕਹਿਣਾ ਹੈ ਕਿ ਵਿਘਨ ਪਾਇਆ ਗਿਆ ਵਾ, ਆਰਤੀ 'ਚ ਵਿਘਨ ਪਾਇਆ ਗਿਆ ਵਾ। ਹੁਣ ਦੇਖਣਾ ਹੋਏਗਾ ਕਿ ਮੌਕੇ ਤੇ ਪੰਜਾਬ ਪੁਲਿਸ ਇਸ ਕਾਰਵਾਈ ਨੂੰ ਅ, ਇਸ ਕੇਸ ਨੂੰ ਕਿਸ ਤਰ੍ਹਾਂ ਦੇਖਦੀ ਹੈ, ਕਿ ਕਿਸ ਤਰ੍ਹਾਂ ਅ, ਜਿਹੜੇ ਕਿ ਅਲੱਗ-ਅਲੱਗ ਐਂਗਲਾਂ ਤੋਂ ਛਾਣਬੀਨ ਕਰਦੀ ਹੈ।
ਭਾਜੀ, ਮੇਰੇ ਨਾਲ ਸੜਕ ਤੇ ਧਮਕੀਆਂ ਦੇ ਰਹੇ ਦੋ ਸੌ ਬੰਦੇ ਤੇ ਆ। ਦੱਸੋ ਮੈਨੂੰ, ਤੁਸੀਂ ਜਿੱਥੇ ਕਹੋ ਮੈਂ ਭੁੰਜੇ, ਮੈਂ ਮਾੜਾ ਕੀ ਕੀਤਾ? ਜਾਂ ਸਾਡਾ ਕਦੀ ਕੋਈ ਲਿਆ ਜੇ ਕੋਈ ਮਾੜਾ ਕੰਮ ਕਰਦੇ ਨਾ, ਤੁਸੀਂ ਤਾਂ ਦੋ ਨੰਬਰ ਦਾ ਕੰਮ ਕਰਦੇ ਕੋਈ, ਉੱਠ ਜਾਓ। ਹੈ ਦੱਸ, ਇਨਸਾਨੀਅਤ ਹੋ ਗਈ ਗੱਲ ਮਾਰ ਦੋ ਕੋਈ ਮੈਨੂੰ। ਇੰਨਾ ਧੱਕਾ ਯਾਰ, ਮੈਨੂੰ ਮਾਰਨ ਨੂੰ ਪੈਂਦੇ ਵੇ। ਦੱਸ ਮੈਨੂੰ, ਐਸਪੀ ਸਾਹਿਬ ਸ਼ਰੇਆਮ ਮੈਂ ਗੱਲ ਕਰਦੇ ਵੇ ਧਮਕੀ ਆ। ਮੈਂ ਕੀ ਮਾੜਾ ਕਰਤਾ ਦੱਸੋ? ਰੱਬ ਦੇ ਨਾਂ ਤੇ ਧਰਨਾ ਦੇ ਕੇ ਗਲਤੀ ਕਰ ਲਈ? ਇਹਨਾਂ ਨੇ ਪਿੱਛੇ ਦੋ ਸੌ ਪਚਾਨਵੇਂ ਮੇਰੇ ਕੈਂਸਰ ਦੇ ਪਿਓ ਤੇ ਵੀ ਦਿੱਤੇ ਤੀਜੀ ਸਟੇਜ ਤੇ, ਉਦੋਂ ਕਿਹਦੇ ਬਿਆਨ ਦਿੱਤੇ? ਅੱਜ ਰੱਬ ਦੇ ਨਾਂ ਤੇ ਇਹਨਾਂ ਕੋਲ ਪਰਚਾ ਨਹੀਂ ਹੋ ਰਿਹਾ, ਸਿਰਫ ਦੂਜੇ ਪਾਸੇ ਐਮਐਲਏ ਹੈ। ਇਹ ਕਿਹੜਾ ਭਾਜੀ ਧੱਕਾ ਵਾ ਦੱਸੋ ਮੈਨੂੰ? ਕਿਉਂ ਤੁਮ ਪੁਲਿਸ ਕੋ ਧਮਕੀਆਂ ਦੇ ਰਹੀ ਹੈ? ਮੈਨੂੰ ਪੁਲਿਸ ਕੋ ਧਮਕੀਆਂ ਦੇ ਰਹੀ ਭਾਜੀ। ਕਿਸ ਗੱਲ ਧਮਕੀ ਦੇ ਰਹੀ ਹੈ? ਹਾਂ, ਸ਼ਰੇਆਮ ਐਸਪੀ ਸਾਹਿਬ ਧਮਕੀਆਂ ਦੇ ਰਹੇ ਭਾਜੀ। ਹੁਣ ਬੈਠੋ। ਕਿਹੜੀਆਂ ਧਮਕੀਆਂ ਦੇ ਰਹੇ ਆ? ਐ ਕਰਕੇ ਫੋਟੋਆਂ ਖਿੱਚ ਰਹੇ ਆ, ਉੱਤੋਂ ਘੂਰਦੇ ਮੇਰੇ ਪੰਦਰਾਂ ਮਿੰਟ ਹੋ ਗਏ ਲਗਾਤਾਰ ਐ ਕਰੀ ਜਾਂਦੇ। ਮੈਂ ਕੀ ਮਾੜਾ ਕਰਤਾ ਭਾਜੀ? ਭਾਜੀ, ਹਿੰਦੂ ਕੇ ਗੁਨਾਹ। ਮੈਂ ਕੀ ਹਿੰਦੂ ਦਾ ਧਰਨਾ ਦੇ ਕੇ ਗੁਨਾਹ ਕਰ ਲਿਆ ਭਾਜੀ? ਗਣੇਸ਼ ਮਹਾਰਾਜ ਜੀ ਵਾਸਤੇ ਬੇਟੇ ਗੋਲੀ ਮਾਰ ਦੇਣ, ਮੈਂ ਕਹਿੰਦਾ ਮੈਨੂੰ ਚੌਂਕ 'ਚ ਖੜ ਕੇ ਇਹਨਾਂ ਦੀ ਤਸੱਲੀ ਹੋ ਜਾਏ,
ਸਾਡੀ ਪੂਜਾ ਦੇ ਵਿਘਨ ਪਈ ਹੋਈ ਹੈ। ਇਹ ਵੀ ਤਾਂ ਦੋ ਸੌ ਪਚਾਨਵੇਂ ਲੱਗਣੀ ਹੈ, ਵਿਘਨ ਪਈ ਹੋਈ ਹੈ।
ਮੈਨੂੰ ਤਸੱਲੀ ਇਹਨਾਂ ਦੀ ਹੋ ਜਾਏ, ਇਹਨਾਂ ਨੂੰ ਕਹ ਮੈਨੂੰ ਮਾਰ ਦੋ।
ਇੱਥੇ ਨਹੀਂ ਪਰਚਾ ਦਰਜ ਕਰ ਰਹੇ, ਇਹ ਵੀ ਤਾਂ ਵਿਘਨ ਹੀ ਹੈ।
ਦੀ ਕਾਰਵਾਈ ਕੀਤੀ ਜਾਏਗੀ, ਕਹਿ ਰਹੇ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ।
ਉਹ ਸਾਰਾ ਕੁਝ ਜੀ ਅਸੀਂ ਇਹਨਾਂ ਨਾਲ ਡਿਸਕਸ ਕਰ ਲਿਆ। ਜਿਹੜੀ ਪ੍ਰੈਜ਼ੈਂਟ ਸਟੇਜ ਤੇ ਜੋ ਵੀ ਕਾਰਵਾਈ ਹੈਗੀ, ਉਹ ਅਸੀਂ ਕਰ ਰਹੇ ਹਾਂ। ਜਿਹੜੀ ਦੂਸਰਾ ਇਹਨਾਂ ਦਾ ਇੱਕ ਸੀਗਾ ਮੁੱਦਾ ਵੀ ਸਾਡੇ ਆਹ ਪ੍ਰੋਬਲਮ, ਇਹਨਾਂ ਨੇ ਬੇਅਦਬੀ ਕੀਤੀ ਹੈ, ਉਹ ਅਸੀਂ ਇਹਨਾਂ ਨਾਲ ਗੱਲ ਕਰ ਲਈ ਹੈ। ਉਹ ਵੈਰੀਫਾਈ ਕਰਕੇ ਜੋ ਵੀ ਐਵੀਡੈਂਸ ਆਂਦੀ ਹੈ, ਉਹਦੇ ਮੁਤਾਬਕ ਅਸੀਂ ਵਾਧਾ ਜੁਰਮ ਕਰ ਦਾਂਗੇ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਉਹ ਸਾਰਾ ਕੁਝ ਲੱਭ ਰਹੇ ਹਾਂ ਅਸੀਂ। ਉਹ ਤਾਂ ਹੀ ਇਹਨਾਂ ਨੂੰ ਅਸੀਂ ਕਿਹਾ ਵੀ ਆਪਾਂ ਪ੍ਰੂਫ ਲੱਭ ਲਈਏ, ਪ੍ਰੂਫ ਲੱਭ ਕੇ ਜੋ ਬਣਦੀ ਕਾਰਵਾਈ ਹੋ ਜੂਗੀ।